ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਹਾਂਜੀ, ਫਾਈਨਲੀ ਜੀ ਮੀਂਹ ਆ ਹੀ ਗਿਆ, ਆਪਣੀ ਗੁੱਡੀ ਨੇ ਸੁਨੇਹਾ ਲਾ ਹੀ ਦਿੱਤਾ ਹੈ ਨਾ। ਹਾਸੀ ਮਜ਼ਾਕ ਕਰਦੇ ਹਾਂ ਜੀ ਹੈ ਨਾ, ਵੀ ਚਲੋ ਮੀਂਹ ਦੱਸਿਆ ਹੋਇਆ ਸੀਗਾ, ਚਲੋ ਚਾਹੇ ਦੱਸਿਆ ਹੋਇਆ ਸੀ ਜਾਂ ਨਹੀਂ ਦੱਸਿਆ ਸੀ, ਪਰ ਇਹ ਆ ਜੀ ਚਲੋ ਮੀਂਹ ਆ ਗਿਆ ਹੈ ਨਾ, ਵੀ ਪਰ ਥੋੜ੍ਹੀ ਰਾਹਤ ਮਿਲੀ ਗਰਮੀ ਤੋਂ ਹੈ ਨਾ। ਹੁਣ ਦੇਖਦੇ ਹਾਂ ਜੀ ਕਿੰਨੀ ਕੁ ਦੇਰ ਪੈਂਦਾ ਏ, ਇਹ ਤਾਂ ਪਤਾ ਲੱਗੂ ਬਾਅਦ ਵਿੱਚ। ਪਰ ਜਾਣੀ ਵੀ ਜਿਵੇਂ ਜ਼ਿਆਦਾ ਇੱਕਦਮ ਤੇਜ਼ ਜੇ ਉਤਰਦਾ ਉਹਦੇ ਨਾਲੋਂ ਥੋੜ੍ਹਾ ਜਿਹਾ ਠੀਕ ਆ, ਜਿਹੜਾ ਜ਼ਿਆਦਾ ਤੇਜ਼ ਉਤਰਦਾ ਜੀ ਉਹ ਫਿਰ ਹਟ ਵੀ ਜਲਦੀ ਜਾਂਦਾ। ਪਰ ਇਹ ਆ ਵੀ ਥੋੜ੍ਹਾ ਜਿਹਾ ਜਿਵੇਂ ਸਿਆਣੇ ਲੋਕ ਕਹਿੰਦੇ ਹੁੰਦੇ ਨੇ ਵੀ ਰਚਮਾ ਜਿਹਾ ਮੀਂਹ ਪੈਂਦਾ ਨਾ, ਇਹ ਕੁਛ ਦੇਰ ਪਈ ਵੀ ਜਾਂਦਾ ਏ। ਬਸ ਜੀ ਅਸੀਂ ਸਾਢੇ ਕੁ ਅੱਠ ਪੌਣੇ ਨੌ ਦਾ ਟਾਈਮ ਸੀਗਾ, ਲੱਗੇ ਸੀ ਰੋਟੀ ਖਾਣ, ਜਦ ਨੂੰ ਆ ਗਿਆ ਸੀ ਮੀਂਹ। ਨਾਲੇ ਖਾਧੀ ਰੋਟੀ, ਨਾਲੇ ਕਰ ਰਹੇ ਸੀ ਮੀਂਹ ਇੰਜੋਏ। ਬਹੁਤ ਕਹਿੰਦੇ ਹੁੰਦੇ ਨੇ ਵੀ ਬਹੁਤ ਖੁਸ਼ੀ ਆਪਦੇ ਆਪ ਨੂੰ ਇਹ ਸੀਗਾ ਵੀ ਮੀਂਹ ਆ ਗਿਆ ਏ ਹੈ ਨਾ। ਇੰਨੇ ਦਿਨਾਂ ਤੋਂ ਵੇਟ ਕਰਦੇ ਸੀਗੇ ਵੀ ਮੀਂਹ ਆਉਂਦਾ ਨਹੀਂ, ਹੋਰ ਸਾਈਡਾਂ 'ਤੇ ਪਿਆ ਪਈ ਜਾਂਦਾ ਏ, ਤਾਂ ਕਰਕੇ। ਬਸ ਜੀ ਹੁਣ ਅੱਜ ਆਪਾਂ ਲੈ ਕੇ ਆਏ ਜੀ ਥੋੜ੍ਹਾ Mini vlog ਇਹ ਬਣਾਇਆ ਏ, ਜ਼ਿਆਦਾ ਨਹੀਂ ਸੀ। ਬਸ ਜੀ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵਿਹੜੇ ਦੀ, ਮੈਂ ਨਾ ਅੱਧਾ ਕੁ ਵਿਹੜਾ ਸਾਫ਼ ਕਰ ਲਿਆ ਸੀਗਾ। ਫਤਿਹ ਦੇ ਪਾਪਾ ਨਹੀਂ ਲੱਗੇ ਹੋਏ ਸੀਗੇ ਬਾਹਰਲੇ ਵਿਹੜੇ ਦੇ ਵਿੱਚ, ਉਹਨਾਂ ਨੂੰ ਕੰਮ ਸੀਗਾ, ਤਾਂ ਕਰਕੇ ਉਹ ਉੱਧਰ ਲੱਗ ਗਏ ਸੀ। ਮੇਰਾ ਅੱਧਾ ਕੁ ਵਿਹੜਾ ਸਾਫ਼ ਹੋ ਗਿਆ ਸੀਗਾ ਵੀ ਚਲੋ ਉੱਦਾਂ ਦਾ ਵਿਹੜਾ ਪੱਕਾ ਕਰਕੇ ਸਾਫ਼ ਹੋ ਜਾਂਦਾ, ਪਰ ਬੂਟਿਆਂ 'ਚੋਂ ਹੈ ਨਾ ਕੱਖ ਕੁੱਖ ਜਿਹੇ ਕੱਢਣੇ, ਹੋਰ ਕਿਆਰੀਆਂ ਜਿਹੀਆਂ ਸਾਫ਼ ਕੇ ਉਹਦੇ ਵਿੱਚ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਮੈਨੂੰ ਉੱਧਰਲੀ ਸਾਈਡ ਸਾਫ਼ ਕਰਦੇ ਨੂੰ। ਹੁਣ ਜਿਹੜਾ ਅੱਧਾ ਕੁ ਰਹਿ ਗਿਆ ਉਹ ਫਿਰ ਦੇਖਦੇ ਹਾਂ ਜੀ, ਜਦੋਂ ਮੀਂਹ ਹਟ ਜੂਗਾ ਫਿਰ ਦੇਖ ਲਾਂਗੇ, ਉਸ ਹਿਸਾਬ ਨਾਲ ਕਰ ਲਾਂਗੇ। ਪਰ ਫਿਰ ਮੈਂ ਲੱਗ ਗਈ ਸੀ ਅੰਦਰ, ਕਿਉਂਕਿ ਮੈਂ ਨਾ ਕੱਪੜਿਆਂ ਦਾ ਧੋ ਧੋਈਏ ਦਾ ਨਹੀਂ ਕੀਤਾ। ਕੁਛ ਤਾਂ ਇਹ ਸੀਗਾ ਵੀ ਮੀਂਹ ਪੈਂਦਾ ਸੀ, ਕੁਛ ਇਹ ਸੀਗਾ ਵੀ ਜਿਵੇਂ ਆਪਣੇ ਕੰਮ ਚੱਲਦਾ ਕਰਕੇ ਸੀਵਰੇਜ ਦਾ ਹੈ ਨਾ, ਵੀ ਪਾਣੀ ਦਾ ਕੰਮ ਬੰਦ ਕੀਤਾ ਹੋਇਆ ਉਹਨਾਂ ਨੇ, ਇਸੇ ਕਰਕੇ ਮੈਂ ਕਿਹਾ ਵੀ ਚਲੋ ਇੱਦਾਂ ਹੀ ਹੈ ਨਾ ਵੀ ਝਾੜ ਕੇ ਸਾਫ਼ ਕਰ ਕਰਕੇ ਬਸ ਉੱਦਾਂ ਹੀ ਝਾੜ ਝਾੜ ਕੇ ਜੀ ਵਿਛਾ ਦਿੰਦੀ ਹਾਂ ਦੁਬਾਰਾ ਇਹਨਾਂ ਦੇ ਕਵਰ। ਬਸ ਜੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇੱਦਾਂ ਹੀ ਹੈ ਨਾ ਵੀ ਡਸਟਿੰਗ ਵਗੈਰਾ ਕਰ ਦਿੰਦੀ ਹਾਂ, ਵੀ ਜਿਹੜੇ ਚਲੋ ਹੈ ਨਾ ਉੱਦਾਂ ਝਾੜੂ ਝੂੜੂ ਲਗਾਉਣ ਵਾਲਾ ਏ ਹੈ ਨਾ, ਜ ਆਹ ਏ ਕੰਧਾਂ 'ਤੇ ਜਾਲੇ ਵਗੈਰਾ ਲਾਉਣ ਵਾਲੇ ਨੇ ਨਾ, ਉਹ ਕੰਮ ਮੈਂ ਕਰ ਲੈਂਦੀ ਹਾਂ। ਵੀ ਇਹਨਾਂ ਦੇ ਕਵਰ ਵਗੈਰਾ ਇੱਦਾਂ ਹੀ ਹੈ ਨਾ ਵੀ ਝਾੜ ਝਾੜ ਕੇ ਦੁਬਾਰਾ ਵਿਛਾ ਲੈਂਦੇ ਹਾਂ, ਚਲੋ ਸਾਫ਼ ਆ। ਵੀ ਬਾਅਦ ਵਿੱਚ ਸੀਵਰੇਜ ਦਾ ਜਦੋਂ ਹੋ ਜੂਗਾ ਫਿਰ ਦੇਖਦੇ ਹਾਂ ਜੀ ਕਿਵੇਂ ਹੁੰਦਾ। ਬਾਕੀ ਇਹ ਆ ਵੀ ਇਹਨਾਂ ਨੂੰ ਧੋਤਿਆਂ ਨੂੰ ਵੀ ਥੋੜ੍ਹੀ ਦੇਰ ਹੋਈ ਆ, ਬਸ ਇੱਕ ਊਂ ਆਪਦੇ ਮਨ ਨੂੰ ਇਹ ਹੋ ਹੋ ਜਾਂਦਾ ਹੈ ਨਾ ਵੀ ਮਹੀਨਾ ਰਹਿ ਕੇ ਆਏ ਆ, ਵੀ ਚੱਲ ਸਾਫ਼ ਸਫਾਈ ਦਾ ਕਰ ਲਈਏ। ਵੀ ਇਹਨਾਂ ਤੋਂ ਮੰਮੀ ਉਹਨਾਂ ਤੋਂ ਚਲੋ ਇੰਨਾ ਜ਼ਿਆਦਾ ਡੀਪਲੀ ਹੁੰਦਾ ਨਹੀਂ ਹੈਗਾ, ਬਸ ਇਸੇ ਕਰਕੇ ਸੀਗਾ, ਹੋਰ ਤਾਂ ਕੋਈ ਗੱਲ ਨਹੀਂ ਜੀ।
ਇਹਦੇ ਕਰਕੇ ਹੀ ਬਸ ਅੱਜ ਥੋੜ੍ਹੀ ਜਿਹੀ ਰੁਝੇਵਿਆਂ ਭਰੀ ਸੀਗੀ। ਬਾਕੀ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਹਰ ਔਰਤ ਦੀ ਜ਼ਿੰਦਗੀ ਐਵੇਂ ਹੀ ਰੁਝੇਵਿਆਂ ਦੇ ਭਰੀ ਹੁੰਦੀ ਆ ਹੈ ਨਾ। ਕਦੇ ਆਹ ਕੰਮ, ਕਦੇ ਉਹ ਕੰਮ ਜੀ, ਬਸ ਕਦੇ ਪੇਕਿਆਂ ਦੇ, ਕਦੇ ਸਹੁਰਿਆਂ ਦੇ। ਬਸ ਜੀ ਪਹਿਲਾਂ ਹੈਗੇ ਸੀ ਉੱਥੇ ਦੇ ਕੰਮਕਾਰ ਵੀ ਚੱਲ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਹੁਣ ਜਿੰਨੇ ਕੁ ਉੱਥੇ ਸਮਾਰ ਕੇ ਆਉਂਦੇ ਸੀ, ਉਨੇ ਕੁ ਇੱਥੇ ਥੋੜ੍ਹੇ ਇਕੱਠੇ ਹੋਏ ਪਏ ਸੀਗੇ ਹੈ ਨਾ। ਫਿਰ ਅੱਜ ਹੁਣ ਦੇਖਦੇ ਹਾਂ ਕਿੰਨੇ ਕੁ ਦਿਨਾਂ ਦੇ ਵਿੱਚ ਇੱਥੇ ਦਾ ਥੋੜ੍ਹੀ ਜਿਹੀ ਸੈਟਿੰਗ ਜਿਹੀ ਆਉਂਦੀ ਆ ਕੰਮਾਂ ਕਾਰਾਂ ਦੀ ਹੈ ਨਾ। ਫਿਰ ਸ਼ਾਮ ਜਿਹੇ ਨੂੰ ਲੱਗ ਗਏ ਸੀਗੇ ਫਿਰ ਜਿਹੜੇ ਆਹ ਵਾਲੀ ਸਾਈਡ ਰਹਿੰਦਾ ਸੀ, ਕਿਉਂਕਿ ਜੀ ਇਹ ਨਾ ਜਿਵੇਂ ਇੱਟਾਂ ਲੱਗੀਆਂ ਕਰਕੇ ਨਾ ਪੱਤੇ ਝੜਦੇ ਨੇ, ਉਹ ਵਿੱਚ ਫਸ ਜਾਂਦੇ ਨੇ। ਫਿਰ ਉਹ ਮੈਨੂੰ ਆਪ ਦੇ ਮਨ ਨੂੰ ਇਹ ਵਧੀਆ ਨਹੀਂ ਲੱਗਦੇ ਹੈਗੇ। ਮੈਨੂੰ ਇਹ ਹੁੰਦਾ ਵੀ ਚਲੋ ਸਾਫ਼ ਹੋ ਜਾਵੇ ਐਨ ਹੈ ਨਾ। ਕੁਛ ਜਿਹੜੇ ਵਿੱਚ ਥੋੜ੍ਹੇ ਬਹੁਤੇ ਕੱਖ ਜਿਹੇ ਹੋਏ ਹੁੰਦੇ ਨੇ, ਫਿਰ ਉਹ ਪੱਟ ਲਈਦੇ ਹੁੰਦੇ ਨੇ, ਕਿਉਂਕਿ ਜੀ ਇੱਕ ਦਿਨ ਦੇ ਵਿੱਚ ਤਾਂ ਹੈ ਨਾ ਸੈੱਟ ਬਹਿੰਦੇ ਨਹੀਂ ਹੈਗੇ ਕੰਮ ਕਾਰ। ਬਸ ਇਹ ਹੁੰਦਾ ਵੀ ਜਿੰਨਾ ਕੁ ਕੁਛ ਮੈਨੂੰ ਇਹ ਸੀ ਵੀ ਚੱਲ ਇਹ ਥੋੜ੍ਹਾ ਰਹਿੰਦਾ ਸੀ ਕੰਮ, ਵੀ ਇਹਦਾ ਹੋ ਜਾਵੇ, ਵੀ ਫਿਰ ਇਸ ਤੋਂ ਬਾਅਦ ਜਿਵੇਂ ਅੰਦਰ ਦਾ ਇਹ ਵੀ ਉਹ ਹੋ ਹੀ ਜਾਊਗਾ ਜਿਵੇਂ ਜਿਵੇਂ ਹੋਊਗਾ। ਕੁਛ ਅੱਜ ਅੰਦਰ ਦਾ ਹੋ ਗਿਆ ਸੀ, ਕਿਉਂਕਿ ਜੀ ਔਰਤ ਨੂੰ ਦੋਨਾਂ ਘਰਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਬਸ ਇੱਕ ਇਹ ਆ ਵੀ ਸਿਰਫ ਇੱਕ ਔਰਤ ਨੂੰ ਮਾਣ ਨਹੀਂ ਇਹ ਗੱਲ ਦਾ ਮਿਲਦਾ ਹੈਗਾ, ਵੀ ਸਨਮਾਨ ਨਹੀਂ ਮਿਲਦਾ ਇਹ ਗੱਲ ਦਾ ਹੈ ਨਾ, ਵੀ ਇਹ ਕਿਹਾ ਜਾਂਦਾ ਵੀ ਸਹੁਰਿਆਂ ਦੇ ਮਨਾਂ 'ਚ ਇਹ ਹੁੰਦਾ ਵੀ ਇਹ ਪੇਕਿਆਂ ਦਾ ਕਰਦੀ ਆ ਨਾ, ਪੇਕਿਆਂ ਨੂੰ ਇਹ ਹੁੰਦਾ ਵੀ ਸਹੁਰੇ ਕਰਦਾ ਇਹਨੂੰ ਹੈ ਨਾ। ਪੇਕੇ ਘੱਟ ਕਹਿੰਦੇ ਨੇ, ਸਹੁਰਿਆਂ ਨੂੰ ਵੱਧ ਹੁੰਦਾ ਨਾ ਵੀ ਇਹਨੂੰ ਪੇਕੇ ਕਰਦਾ। ਪਰ ਇਹ ਹੋ ਜਾਂਦਾ ਵੀ ਔਰਤ ਦੀ ਜ਼ਿੰਦਗੀ ਦੇ ਵਿੱਚ ਦੋਨਾਂ ਘਰਾਂ ਦੀਆਂ ਜ਼ਿੰਮੇਵਾਰੀਆਂ, ਦੋਨੇ ਘਰਾਂ ਦੀਆਂ ਹੈ ਨਾ ਪਿਆਰ, ਉਹਨਾਂ ਦੇ ਫਰਜ਼, ਉਹਦੇ ਹਰ ਇੱਕ ਚੀਜ਼ ਉਹਨੂੰ ਸੇਮ ਹੁੰਦੀ ਆ ਹੈ ਨਾ, ਉਹਨੂੰ ਕੋਈ ਫਰਕ ਨਹੀਂ ਹੈਗਾ। ਕਿਉਂਕਿ ਇੱਕ ਘਰ ਦੇ ਵਿੱਚੋਂ ਅੱਧੀ ਜ਼ਿੰਦਗੀ ਹੈ ਨਾ ਆਪਦੀ ਕੱਢ ਕੇ ਆਈ ਹੋਈ ਹੈ, ਇੱਕ ਦੇ ਘਰ ਦੇ ਵਿੱਚ ਉਹਨੇ ਰਹਿੰਦੀ ਜ਼ਿੰਦਗੀ ਕੱਢਣੀ ਹੁੰਦੀ ਆ, ਅਤੇ ਉਹਦੇ ਲਈ ਕੋਈ ਫਰਕ ਵਾਲੀ ਗੱਲ ਨਹੀਂ ਹੈਗੀ ਵੀ ਉਹਨੂੰ ਦੋਨੋਂ ਘਰ ਸੇਮ ਨੇ। ਇਹ ਤਾਂ ਸਿਰਫ ਇੱਕ ਦੁਨੀਆ ਦੇ ਰੌਲੇ ਨੇ, ਹੋਰ ਕੁਛ ਨਹੀਂ ਹੈਗਾ। ਔਰਤ ਕਦੇ ਵੀ ਆਪਦੇ ਫਰਜ਼ਾਂ ਤੋਂ ਪਿੱਛੇ ਨਹੀਂ ਹਟਦੀ। ਬਸ ਜੀ ਅੱਜ ਆਪਾਂ ਹੁਣ ਇੰਨਾ ਕੁ Mini vlog ਹੀ ਲੈ ਕੇ ਆਏ ਸੀਗੇ। Okay, bye, take care. ਪਿਆਰ ਕਰਨ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।